ਬਿਜਲੀ ਦਾ ਮੀਟਰ ਨਾ ਲਗਵਾਉਣ ਦੇ ਮਸਲੇ ਕਾਰਨ ਹੋਏ ਝਗੜੇ 'ਚ ਇੱਕ ਬਜ਼ੁਰਗ ਵਿਧਵਾ ਔਰਤ ਜਸਵਿੰਦਰ ਕੌਰ ਸਿਵਲ ਹਸਪਤਾਲ 'ਚ ਜੇਰੇ ਇਲਾਜ। ਕਪੂਰਥਲਾ ਦੇ ਔਜਲਾ ਫਾਟਕ ਨੇੜੇ ਬਿਜਲੀ ਦਾ ਮੀਟਰ ਨਾ ਲਗਵਾਉਣ ਦੇ ਮਸਲੇ ਕਾਰਨ ਹੋਏ ਝਗੜੇ 'ਚ ਇੱਕ ਬਜ਼ੁਰਗ ਵਿਧਵਾ ਔਰਤ ਜਸਵਿੰਦਰ ਕੌਰ ਸਿਵਲ ਹਸਪਤਾਲ 'ਚ ਜੇਰੇ ਇਲਾਜ।
ਹਾਂਜੀ, ਮਾਤਾ ਜੀ, ਕਿੱਥੇ ਸੱਟ ਲੱਗੀ ਹੈ?
ਦਾਖਲ ਵਿਧਵਾ ਔਰਤ ਜਸਵਿੰਦਰ ਕੌਰ ਅਤੇ ਉਸ ਦੀ ਧੀ ਮਨਜੀਤ ਕੌਰ ਨੇ ਆਪਣੀ ਹੱਡਬੀਤੀ ਮੀਡੀਆ ਨੂੰ ਦੱਸੀ। ਦੂਜੀ ਧਿਰ ਅਮਰਜੀਤ ਸਿੰਘ ਨੇ ਵਿਧਵਾ ਔਰਤ ਅਤੇ ਉਸ ਦੀ ਧੀ ਵੱਲੋਂ ਲਗਾਏ ਸਾਰੇ ਆਰੋਪਾਂ ਦਾ ਕੀਤਾ ਖੰਡਨ।
ਅੱਛਾ।
ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਮਾਤਾ ਜੀ, ਕੀ ਨਾਮ ਆ ਤੁਹਾਡਾ?
ਜਸਵਿੰਦਰ ਕੌਰ।
ਇਹ ਕਿੱਥੇ ਦੇ ਤੁਸੀਂ ਰਹਿਣ ਵਾਲੇ ਹੋ, ਕਿਹੜਾ ਸ਼ਹਿਰ ਤੁਹਾਡਾ?
ਔਜਲਾ ਫਾਟਕ ਬ੍ਰੈਡ ਫੈਕਟਰੀ।
ਠੀਕ ਹੈ ਜੀ। ਅੱਜ ਤੁਸੀਂ ਮਾਤਾ ਜੀ ਸਿਵਲ ਹਸਪਤਾਲ 'ਚ ਆਪਣਾ ਇਲਾਜ ਕਰਾ ਰਹੇ ਹੋ, ਕੀ ਗੱਲ ਹੋਈ ਤੁਹਾਡੇ ਨਾਲ?
ਸਾਡੇ ਨਾਲ ਇਹ ਗੱਲ ਹੋਈ, ਸਾਡੀਆਂ ਥਾਂ ਤੇ ਨਜਾਇਜ਼ ਆਣ ਕੇ ਮੀਟਰ ਲਾਉਂਦੇ ਸੀਗੇ।
ਮੀਟਰ ਕਿਸ ਚੀਜ਼ ਦਾ?
ਦੁਕਾਨ ਸਾਡੀਆਂ ਸਾਡੀ ਜਗ੍ਹਾ 'ਚ ਲਾਉਂਦੇ ਸੀਗੇ ਧੱਕੇ।
ਇਹ ਬਿਜਲੀ ਦਾ, ਪਾਣੀ ਦਾ, ਕਿਹੜਾ ਮੀਟਰ ਸੀ?
ਇਹ ਲਾਈਟ ਦਾ।
ਲਾਈਟ ਦਾ, ਬਿਜਲੀ ਦਾ ਮੀਟਰ ਸੀਗਾ।
ਹਾਂਜੀ।
ਕੌਣ ਲਗਾ ਰਿਹਾ ਸੀਗਾ?
ਅਮਰਜੀਤ।
ਇਹ ਕੌਣ ਨੇ?
ਜਿਹਦੇ ਨਾਲ ਝਗੜਾ ਚੱਲਦਾ।
ਅੱਛਾ ਜੀ, ਫਿਰ ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਆ ਬਿਜਲੀ ਵਾਲੇ ਆਏ, ਅਸੀਂ ਮਿੰਨਤ ਤਰਲਾ ਕੀਤਾ ਵੀ ਪੁੱਤ ਪੁੱਤ ਬਥੇਰਾ ਕਿਹਾ, ਮੰਨੇ ਨਹੀਂ ਕਹਿਣਾ। ਤੇ ਫਿਰ ਇਹਨੇ ਕੁਲਵਿੰਦਰ ਜਿਹੜੀ ਆ, ਉਹਨੇ ਮੈਨੂੰ ਹੱਥੀਂ ਪੈ ਗਈ ਮੇਰੇ, ਤੇ ਉਹਦੇ ਘਰ ਵਾਲੇ ਨੇ ਵੀ ਮੇਰੇ ਫੜ ਕੇ ਚਪੇੜਾਂ ਮਾਰੀਆਂ, ਤੇ ਕੁਲਵਿੰਦਰ ਨੇ, ਸੀਮਾ ਨੇ ਤੇ ਅਮਨ ਕੌਰ ਨੇ ਸਾਡੇ ਘਰ ਬੂਹੇ ਭੰਨੇ, ਇੱਟਾਂ ਮਾਰੀਆਂ, ਕੁੱਟਿਆ ਸਾਨੂੰ।
ਇਹ ਕੌਣ ਨੇ ਸਾਰੀਆਂ ਔਰਤਾਂ?
ਇਹ ਉੱਥੇ ਦੀਆਂ ਹੀ ਆ।
ਠੀਕ ਹੈ ਜੀ।
ਇਹ ਅਮਰਜੀਤ ਦੇ ਘਰ ਵਾਲੀ ਆ ਕੁਲਵਿੰਦਰ ਕੌਰ।
ਠੀਕ ਹੈ।
ਜਿਹਨਾਂ ਥਾਂ ਦਾ ਰੱਤਾ ਵਾ।
ਤੇ ਬਿਜਲੀ ਮੁਲਾਜ਼ਮਾਂ ਨਾਲ ਕੀ ਗੱਲ ਹੋਈ ਤੁਹਾਡੀ?
ਉਹਨਾਂ ਨੇ ਇਹ ਕਹਿੰਦੇ, ਮੈਂ ਕਿਹਾ ਵੀ ਮੈਂ ਵਿਧਵਾ ਜਨਾਨੀ ਆ, ਵੀ ਮੇਰਾ ਕਿਹੜਾ ਬੰਦਾ ਸਿਰ ਤੇ ਆ, ਤੇ ਵੀ ਭਾਜੀ ਤੁਸੀਂ ਵੀ ਸਾਡਾ ਕੋਰਟ ਕੇਸ ਚੱਲਦਾ, ਤੁਸੀਂ ਵੀ ਉੱਥੇ ਜੋ ਚ ਹੋਊਗਾ ਉੱਥੇ ਨਿਬੜੂਗਾ। ਕਹਿੰਦੇ ਨਹੀਂ, ਅਸੀਂ ਲਾ ਕੇ ਜਾਣਾ ਵਾ, ਉਹ ਤੇ ਸਾਨੂੰ ਨਹੀਂ ਪਤਾ ਤੁਹਾਡੇ ਕੋਰਟ ਕੇਸ ਦਾ। ਤੇ ਕਹਿੰਦਾ ਇਹ ਘਰ ਵਾਲਾ ਤੇਰਾ ਮਰ ਗਿਆ, ਤੂੰ ਕੀ ਕਰੇਂਗੀ?
ਠੀਕ ਹੈ ਜੀ। ਤੇ ਉਹ ਮੀਟਰ ਲਗਾ ਗਿਆ ਫਿਰ ਉਸ 'ਚੋਂ?
ਹਾਂਜੀ, ਮੀਟਰ ਲਗਾ ਗਏ।
ਜਦ ਤੁਹਾਡਾ ਕੋਰਟ ਕੇਸ ਚੱਲਦਾ ਸੀਗਾ, ਫਿਰ ਕਿਸ ਤਰ੍ਹਾਂ ਮੀਟਰ ਲਗਾ ਗਏ ਉਹ?
ਮੀਟਰ ਪੁਲਿਸ ਨੇ ਆਣ ਕੇ ਲਵਾਇਆ ਵਾ।
ਪੁਲਿਸ ਨਾਲ ਸੀਗੀ?
ਹਾਂਜੀ, ਪੁਲਿਸ ਆਈ, ਲੇਡੀ ਪੁਲਿਸ ਆਈ ਨਾਲ।
ਠੀਕ ਹੈ ਜੀ।
ਸਾਡਾ ਬੂਹੇ ਤੋਂ ਅੰਦਰੋਂ ਤੋੜ ਕੇ ਕੈਮਰਾ ਤੋੜਿਆ, ਕੱਢਿਆ ਆਪ ਪੁਲਿਸ ਵਾਲਿਆਂ ਨੇ।
ਠੀਕ ਹੈ ਜੀ।
ਤੇ ਫਿਰ ਵੀਡੀਓ ਬਣਾਈ ਤੇ ਨਿਆਣਿਆਂ ਦੇ ਹੱਥੋਂ ਫੋਨ ਖਿੱਚ ਲਿਆ ਤੇ ਉਹਨਾਂ ਨੇ ਇਹ ਕੱਪ ਦਿੱਤੀ ਪਟੀਲ ਕਰ ਦਿੱਤੇ ਵਿੱਚ।
ਹੋਰ ਕੀ ਗੱਲ ਹੋਈ ਹੈ ਤੁਹਾਡੇ ਨਾਲ? ਕੁੱਟਮਾਰ ਕਿੱਥੇ ਹੋਈ?
ਕੁੱਟਮਾਰ ਉੱਥੇ ਹੀ ਹੋਈ ਸਾਡੇ ਨਾਲ।
ਰੋਡ ਤੇ ਹੀ?
ਰੋਡ ਤੇ। ਤੇ ਜਿਹੜੀ ਅਮਨ ਵਾ, ਉਹ ਘਰੇ ਵੀ ਆਈ ਸਾਨੂੰ ਕੁੱਟਣ ਮਾਵਾਂ ਧੀਆਂ ਨੂੰ।
ਕਿੰਨੇ ਕਿੰਨੇ ਤੁਹਾਨੂੰ ਕੁੱਟਿਆ?
ਸਾਨੂੰ ਸੀਮਾ ਨੇ ਕੁੱਟਿਆ ਤੇ ਅਮਰਜੀਤ ਨੇ ਨਾਲ ਚਪੇੜਾਂ ਮਾਰੀਆਂ ਉਹਦੇ ਮੁੰਡੇ ਨੇ, ਮਨੀ ਨੇ, ਤੇ ਇਹਨੇ ਜਿਹੜਾ ਕੁਲਵਿੰਦਰ ਕੌਰ ਨੇ ਮੈਨੂੰ ਫੜਿਆ, ਕਹਿੰਦੀ ਮਾਰੀ ਤੇਰੇ ਆਂਦੀ ਬੂਥੇ ਤੇ, ਮੂੰਹ ਤੇ, ਤੇ ਮੈਨੂੰ ਫੜ ਲਿਆ ਤੇ ਕੁੜੀ ਲੱਗੀ ਛਡਾਉਣ, ਇਹਨੂੰ ਵੀ ਫੜ ਲਿਆ। ਤੇ ਜਿਹੜੀ ਅਮਨ ਵਾ, ਉਹਨੇ ਵੀ ਸਾਨੂੰ ਗਾਲ ਗਲੋਚ ਬਹੁਤ ਕੀਤਾ, ਉਹਨੇ ਵੀ ਸਾਨੂੰ ਕੁੱਟਿਆ ਮੈਨੂੰ।
ਠੀਕ ਹੈ, ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਇਹ ਮੰਗ ਕਰਦੇ ਹਾਂ ਵੀ ਜੋ ਸਾਡਾ ਇਨਸਾਫ ਸਾਨੂੰ ਜਾਵੇ, ਸਾਡਾ ਮੁੰਡਾ ਛੁੱਟ ਜਾਵੇ।
ਠੀਕ। ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਮਨਜੀਤ ਕੌਰ ਹੈ।
ਠੀਕ ਹੈ ਜੀ, ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਔਜਲਾ ਰੋਡ, ਕਪੂਰਥਲਾ।
ਠੀਕ ਹੈ। ਕੀ ਵਾਕਿਆ ਹੋਇਆ ਸੀ ਤੁਹਾਡੇ ਅੱਜ ਮਾਤਾ ਜੀ ਜਿਹੜੇ ਹਸਪਤਾਲ 'ਚ ਜੇਰੇ ਇਲਾਜ ਨੇ?
ਗੱਲ ਹੋਈ ਸੀਗੀ, ਸਾਡਾ ਕੇਸ ਚੱਲਦਾ ਪਿਆ ਆ, ਕੋਰਟ ਕੇਸ ਚੱਲਦਾ ਪਿਆ ਆ।
ਅੱਛਾ ਜੀ।
ਕੱਲ ਉਹਦੀ ਤਰੀਕ ਸੀਗੀ ਕੋਰਟ ਕੇਸ ਦੀ।
ਅੱਛਾ।
ਹਾਂਜੀ, ਤੇ ਉਹ ਇਹਨਾਂ ਨੇ ਨਜਾਇਜ਼, ਮਤਲਬ ਕਿ ਅਸੀਂ ਆਪਣੇ ਘਰ ਸੀਗੇ, ਪਹਿਲਾਂ ਵੀ ਇਹਨਾਂ ਨੇ ਕੋਸ਼ਿਸ਼ ਕੀਤੀ ਸੀਗੀ ਮੀਟਰ ਲਾਉਣ ਦੀ, ਤੇ ਪਰ ਮਤਲਬ ਕਿ ਮੇਰੇ ਭਰਾ ਹੁਣਾਂ ਨੇ ਕਹਿ ਸੁਣ ਕੇ ਤੇ ਮੀਟਰ ਬੰਦ ਕਰਵਾਤਾ ਸੀਗਾ ਕਿ ਨਹੀਂ ਲੱਗੂਗਾ। ਹਾਂਜੀ, ਸਾਰੇ ਕਹਿੰਦੇ ਸੀ ਕਿ ਮੀਟਰ ਨਹੀਂ ਲੱਗੂਗਾ।
ਕਿਹਨਾਂ ਨੇ ਕੋਸ਼ਿਸ਼ ਕੀਤੀ ਸੀ ਮੀਟਰ ਲਗਾਉਣ ਦੀ?
ਅਮਰਜੀਤ ਸਿੰਘ।
ਠੀਕ ਹੈ ਜੀ।
ਕੁਲਵਿੰਦਰ ਕੌਰ ਵਾਈਫ ਆਫ।
ਅੱਛਾ ਜੀ।
ਹਾਂਜੀ।
ਤੇ ਕੱਲ ਫਿਰ ਕੀ ਝਗੜੇ ਦੀ ਗੱਲ ਕਾਰਨ ਕੀ ਹੋਇਆ ਕੱਲ?
ਕਾਰਨ ਉਹੀ ਮੀਟਰ ਦੀ ਗੱਲ ਹੋਈ। ਪਹਿਲਾਂ ਜਦ ਕੀਤਾ ਕਿ ਬੰਦ ਹੋ ਗਿਆ ਮੀਟਰ, ਕਿ ਤੁਸੀਂ ਨਹੀਂ ਲਾਉਣਾ ਹੈਗਾ, ਤੇ ਫਿਰ ਕੱਲ ਇਹਨਾਂ ਨੇ ਜ਼ਬਰਦਸਤੀ ਮੀਟਰ ਲੈਣ ਆ ਗਏ। ਮੈਂ ਬਾਹਰ ਗਈ, ਮੈਂ ਕਿਹਾ ਅੰਕਲ ਜੀ, ਤੁਸੀਂ ਕੋਰਟ ਕੇਸ ਚੱਲਦਾ ਪਿਆ, ਤੁਸੀਂ ਮੀਟਰ ਨਾ ਲਾਓ।
ਠੀਕ ਹੈ।
ਜਦੋਂ ਮੈਂ ਬਾਹਰ ਗਈ, ਮੈਨੂੰ ਇਹਨਾਂ ਨੇ ਮਤਲਬ ਕਿ ਬਹੁਤ ਗਲਤ ਲਫ਼ਜ਼ ਬੋਲੇ। ਬਿਜਲੀ ਮਹਿਕਮਾ ਵਾਲਿਆਂ ਨੇ, ਸਤਨਾਮ ਸਿੰਘ ਲਾਈਨਮੈਨ ਸੀਗਾ ਤੇ ਜੇਈ ਸੀਗਾ।
ਹੋਰ ਕਿੰਨੇ ਸੀ ਮੁਲਾਜ਼ਮ?
ਮੁਲਾਜ਼ਮ ਹੋਰ ਸੀਗੇ, ਪੰਜ ਛੇ ਸੀਗੇ ਇਹਨਾਂ ਦੇ ਨਾਲ।
ਬਿਜਲੀ ਬੋਰਡ ਦੇ ਸੀਗੇ?
ਹਾਂਜੀ, ਉਹ ਬਿਜਲੀ ਬੋਰਡ ਦੇ ਸਾਰੇ ਸੀਗੇ।
ਠੀਕ ਹੈ।
ਤੇ ਮੈਨੂੰ ਮਤਲਬ ਕਿ ਬਹੁਤ ਜ਼ਿਆਦਾ ਮਤਲਬ ਕਿ ਗਲਤ, ਮਤਲਬ ਕਿ ਮੇਰੀ, ਕਹਿ ਲਓ ਕਿ ਮੇਰੀ ਰਿਸਪੈਕਟ ਤੋਂ ਵੀ ਗਲਤ ਲਫ਼ਜ਼ ਬੋਲੇ।
ਠੀਕ ਹੈ ਜੀ।
ਹਾਂਜੀ, ਤੇ ਮੈਂ ਆਪਣੇ ਭਰਾ ਨੂੰ ਆਵਾਜ਼ ਮਾਰਨ ਚਲੀ ਗਈ। ਮੈਂ ਕਿਹਾ ਵੀ ਬਾਹਰ ਮੀਟਰ ਲਾਉਂਦੇ ਪਏ, ਮੈਂ ਕਿਹਾ ਉਹ ਤਾਂ ਬੋਲਦੇ ਹੀ ਬਹੁਤ ਔਖਾ ਆ।
ਹਾਂ, ਹਾਂ।
ਤੇ ਮੇਰੇ ਭਰਾ ਜਦੋਂ ਆਇਆ, ਕਹਿੰਦਾ ਵੀ ਤੁਸੀਂ ਜਦ ਕੋਰਟ ਕੇਸ ਚੱਲਦਾ ਪਿਆ, ਸਾਰਾ ਕੁਝ ਸਾਡੇ ਕੋਲ ਪਿਆ ਆ, ਤੁਸੀਂ ਸਾਡੀਆਂ ਰਜਿਸਟਰੀਆਂ ਦੇਖੋ, ਹਨਾ। ਪਰ ਉਹਨਾਂ ਨੇ ਦੇਖੀਆਂ ਨਹੀਂ, ਰਜਿਸਟਰੀਆਂ ਨਹੀਂ ਦੇਖੀਆਂ, ਕਹਿੰਦੇ ਅਸੀਂ ਨਹੀਂ ਕੁਝ ਵੀ ਸਮਝਦੇ ਇਹਨਾਂ ਨੂੰ।
ਠੀਕ ਹੈ ਜੀ।
ਹਾਂਜੀ, ਨਾ ਅਸੀਂ ਕੋਰਟ ਕੇਸ ਨੂੰ ਕਿਸੇ ਨੂੰ ਸਮਝਦੇ ਆ।
ਬਿਜਲੀ ਬੋਰਡ ਦੇ ਮੁਲਾਜ਼ਮਾਂ ਨਾਲ ਹੋਰ ਕੌਣ ਬੰਦੇ ਸੀਗੇ?
ਹੋਰ ਸੀਗੇ ਅਮਰਜੀਤ ਸਿੰਘ ਨਾਲ, ਕੁਲਵਿੰਦਰ ਕੌਰ, ਸੀਮਾ, ਅਮਨ ਤੇ ਹੋਰ ਵੀ ਸੀਗੇ, ਅਣਪਛਾਤੇ ਸੀ, ਉਹਨਾਂ ਨੂੰ ਸਾਨੂੰ ਪਹਿਚਾਣ ਨਹੀਂ ਹੈਗੀ, ਬਾਹਰੋਂ ਬੰਦੇ ਆਏ ਹੋਏ ਸੀ।
ਤੁਸੀਂ ਉਹਨਾਂ ਨੂੰ ਦਰਖਾਸਤ ਕੀਤੀ ਕਿ ਕੇਸ ਚੱਲਦਾ ਵਾ, ਵੀ ਨਾ ਮੀਟਰ ਲਗਾਓ, ਫਿਰ ਉਸ ਤੋਂ ਬਾਅਦ ਕੀ ਹੋਇਆ?
ਜਦੋਂ ਅਸੀਂ ਉਹਨਾਂ ਨੂੰ ਦਰਖਾਸਤ ਕੀਤੀ, ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਸਾਈਡ ਤੇ ਹੋ ਜਾਓ।
ਠੀਕ ਹੈ ਜੀ।
ਅਸੀਂ ਮੀਟਰ ਲਾ ਕੇ ਜਾਣਾ ਆ।
ਤੁਸੀਂ ਮੀਟਰ ਲਗਾ ਗਏ ਹੋ?
ਹਾਂਜੀ, ਅਸੀਂ ਲਗਾ ਕੇ ਜਾਣਾ ਆ। ਫਿਰ ਮੇਰੇ ਮੰਮਾ ਉਹਨਾਂ ਨੇ ਕਿਹਾ ਕਿ ਨਹੀਂ, ਤੁਸੀਂ ਮੀਟਰ ਨਹੀਂ ਲਾ ਸਕਦੇ ਹੈਗੇ ਕਿ ਜਿੰਨੀ ਦੇਰ ਸਾਡਾ, ਮੰਮੀ ਮੈਨੇ ਹੱਥ ਵੀ ਜੋੜੇ ਕਿ ਪੁੱਤ ਸਾਡੇ ਵੀ ਕੋਰਟ ਕੇਸ ਚੱਲਦਾ ਆ, ਜੋ ਸਾਡਾ ਕੋਰਟ ਕੇਸ ਦੇ ਵਿੱਚ ਇਨਸਾਫ ਹੋਊਗਾ ਉਹ ਮਤਲਬ ਕਿ ਅਸੀਂ ਕਰਨਾ।
ਉਸ ਤੋਂ ਬਾਅਦ ਦੱਸੋ ਕੀ ਗੱਲ, ਲੜਾਈ ਝਗੜਾ ਹੋਇਆ?
ਹਾਂਜੀ, ਉਸ ਤੋਂ ਬਾਅਦ ਇਹ ਜਦੋਂ ਮੇਰੀ ਮੰਮਾ ਨੇ ਕੋਲ ਗਈ ਨਾ ਕੁਲਵਿੰਦਰ ਕੌਰ ਨੂੰ ਵੀ ਭਾਜੀ ਵੀ ਤੁਸੀਂ ਨਾ ਕਰੋ, ਕੁਲਵਿੰਦਰ ਉਹਨੇ ਲਾਈਨਮੈਨ ਜਿਹੜਾ ਸੀਗਾ ਸਤਨਾਮ ਸਿੰਘ, ਉਹਨੇ ਕਿਹਾ ਕਿ ਇਹਨਾਂ ਨੂੰ ਫੜ ਕੇ ਸਾਈਡ ਤੇ ਕਰ ਦਿਓ ਵੀ ਸਾਡੇ ਕੰਮ 'ਚ ਵਿਘਨ ਪਾਉਂਦੇ ਪਏ ਆ ਇਹ।
ਅੱਛਾ।
ਹਾਂਜੀ, ਤੇ ਇਹਨਾਂ ਨੂੰ ਮਤਲਬ ਕਿ ਮੇਰੀ ਮਾਤਾ ਨੂੰ ਇਹਨਾਂ ਨੇ ਧੱਕਾ ਦਿੱਤਾ, ਇਹ ਥੱਲੇ ਡਿੱਗ ਗਏ, ਇਹਨਾਂ ਦੇ ਇੱਥੇ ਸੱਟ ਲੱਗੀ ਆ ਪਿੱਛੇ। ਤੇ ਉਹ ਸੱਟ ਡਿੱਗਣ ਦੇ ਨਾਲ ਜਦੋਂ ਮੈਂ ਆਪਣੀ ਮਾਤਾ ਨੂੰ ਚੱਕਿਆ ਤੇ ਮੈਨੂੰ ਵੀ ਇੱਥੋਂ ਫੜ ਲਿਆ ਉਹਨਾਂ ਨੇ।
ਕਿੰਨੇ ਜਣੇ ਫੜਿਆ ਤੁਹਾਨੂੰ?
ਮੈਨੂੰ ਅਮਰਜੀਤ ਸਿੰਘ, ਕੁਲਵਿੰਦਰ ਕੌਰ, ਸੀਮਾ ਤੇ ਅਮਨ ਨੇ।
ਠੀਕ ਹੈ ਜੀ।
ਹੋਰ ਇਹਨਾਂ ਦੇ ਨਾਲ ਅਣਪਛਾਤੇ ਬੰਦੇ ਸੀਗੇ, ਮੈਨੂੰ ਨਹੀਂ ਪਤਾ ਉਹ ਕੌਣ ਹੈ, ਨਾ ਮੇਰੇ ਕੋਲ ਪਹਿਚਾਣ ਹੀ ਹੋਈ ਆ। ਹਾਂਜੀ, ਤੇ ਮੁੜ ਕੇ ਜਦੋਂ ਇਹ ਸਾਈਡ ਤੇ ਹੋ ਗਏ, ਇਹਨਾਂ ਨੇ ਮੁੜ ਕੇ ਪੁਲਿਸ ਸੱਦ ਲਈ ਕਿ ਇਹ ਮਤਲਬ ਕਿ ਅਸੀਂ ਮਤਲਬ ਕਿ ਇਹਨਾਂ ਨੂੰ ਅੰਦਰ ਕਰਵਾਉਣਾ ਆ।
ਠੀਕ ਹੈ ਜੀ।
ਹਾਂਜੀ, ਵੀ ਅਸੀਂ ਇਹਨਾਂ ਨੂੰ ਅੰਦਰ ਕਰਵਾਉਣਾ ਹੈ। ਜਦੋਂ ਪੁਲਿਸ ਆਈ, ਪੁਲਿਸ ਨੂੰ ਜਦੋਂ ਆਈ, ਪੁਲਿਸ ਨੇ ਪਹਿਲਾਂ ਸਾਡੇ ਕੈਮਰੇ ਤੋੜੇ।
ਤੁਹਾਡੇ ਕਹਿਣ ਦਾ ਮਤਲਬ ਆ ਬਿਜਲੀ ਬੋਰਡ ਵਾਲੇ ਮੁਲਾਜ਼ਮ ਤੇ ਅਮਰਜੀਤ ਦੇ ਪਰਿਵਾਰ ਜਿਹੜੇ ਵੀ ਹੈਗੇ ਸਾਰਿਆਂ ਨੇ ਰਲ ਕੇ ਤੁਹਾਡੀ ਮਾਤਾ ਜੀ ਤੁਹਾਨੂੰ ਕੁੱਟਿਆ?
ਹਾਂਜੀ, ਹਾਂਜੀ।
ਉਸ ਤੋਂ ਬਾਅਦ ਫਿਰ ਜਿਹੜਾ ਮੀਟਰ ਸੀਗਾ, ਪੁਲਿਸ ਨੇ ਮੀਟਰ ਲਵਾਇਆ ਫਿਰ?
ਹਾਂਜੀ, ਪੁਲਿਸ ਕੋਲ ਖੜੇ ਹੋ ਕੇ ਮੀਟਰ ਲਵਾ ਕੇ ਗਈ ਤੇ ਗੱਡੀ ਦੇ ਵਿੱਚ ਮੇਰੇ ਭਰਾ ਨੂੰ ਪਹਿਲਾਂ ਹੀ ਗੱਡੀ ਦੇ ਵਿੱਚ ਬਿਠਾ ਲਿਆ, ਆਉਂਦਿਆਂ ਨੇ ਪਹਿਲਾਂ ਹੀ ਗੱਡੀ 'ਚ ਬਿਠਾ ਲਿਆ, ਜਦ ਕਿ ਮੇਰੇ ਭਰਾ ਨੇ ਹਜੇ ਕਿਹਾ ਕਿ ਤੁਸੀਂ ਸਰ, ਤੁਸੀਂ ਆਪਣਾ ਦੇਖੋ, ਮੈਂ ਤੁਹਾਡੇ ਕੋਲ ਟਾਈਮ ਲਿਆ ਹੋਇਆ ਸੀ, ਸੋਮਵਾਰ ਦਾ ਆਪਣਾ ਟਾਈਮ ਸੀਗਾ, ਪਰ ਤੁਸੀਂ ਟਾਈਮ ਤੋਂ ਪਹਿਲਾਂ ਹੀ ਆਣ ਕੇ ਮੀਟਰ ਲਾਉਣ ਲੱਗ ਪਏ ਆ। ਨਾ ਇਹ ਤਰੀਕੇ ਵੀ ਨਹੀਂ ਪਹੁੰਚੇ, ਕੱਲ ਤਰੀਕ ਤੇ ਵੀ ਨਹੀਂ ਗਏ।
ਹੁਣ ਤੁਹਾਡੀ
ਹਾਂਜੀ, ਫਿਰ ਅੰਦਰ ਗਈ ਪੁਲਿਸ ਜ਼ਬਰਦਸਤੀ ਤੇ ਜ਼ਬਰਦਸਤੀ ਆਣ ਕੇ ਸਾਡੇ ਜਿਹੜੇ ਲੱਗੀ ਜਦੋਂ ਰਿਕਾਰਡਿੰਗ ਹੁੰਦੀ ਪਈ ਸੀਗੀ, ਜ਼ਬਰਦਸਤੀ ਉਹ ਕੱਢੀ, ਜਦ ਕਿ ਮੈਂ ਜਦੋਂ ਉਹਨਾਂ ਦੇ ਬਣਾਉਂਦੀ ਪਈ ਸੀ ਵੀ ਜ਼ਬਰਦਸਤੀ ਇਹ ਕਰਦੇ ਪਏ ਆ, ਤੇ ਮੇਰਾ ਫੋਨ ਫੜ ਕੇ ਵਿੱਚੋਂ ਡਿਲੀਟ ਕਰਕੇ ਗਏ ਪੁਲਿਸ ਵਾਲੇ।
ਹੁਣ ਤੁਹਾਡੇ ਨਾਲ ਜੋ ਕੁਝ ਹੋਇਆ ਵਾ, ਇਹਦੇ ਬਾਬਤ ਤੁਸੀਂ ਪ੍ਰਸ਼ਾਸਨ ਤੋਂ, ਸਰਕਾਰ ਤੋਂ
ਪ੍ਰਸ਼ਾਸਨ ਤੋਂ, ਸਰਕਾਰ ਤੋਂ ਸਾਨੂੰ ਇਹੀ ਮੰਗ ਆ ਕਿ ਸਾਡੇ ਨਾਲ ਇਨਸਾਫ ਕੀਤਾ ਜਾਵੇ।
ਠੀਕ ਹੈ ਜੀ।
ਹਾਂਜੀ।
ਹੁਣ ਤੁਹਾਡੇ ਪੁਲਿਸ ਬਿਆਨ ਵਗੈਰਾ ਹੋ ਗਏ ਨੇ?
ਕੁਛ ਨਹੀਂ ਹੋਇਆ ਹਜੇ ਸਾਡਾ, ਹਜੇ ਮੰਮੀ ਦਾ ਟ੍ਰੀਟਮੈਂਟ ਚੱਲਦਾ ਪਿਆ ਹੈ।
ਠੀਕ।
ਹਾਂਜੀ।
ਸਰ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ।
ਠੀਕ ਹੈ ਜੀ। ਇੱਕ ਸਰ, ਜਸਵਿੰਦਰ ਕੌਰ ਤੇ ਮਨਜੀਤ ਕੌਰ ਮਾਂ ਬੇਟੀ ਆ, ਜਿਹੜੀ ਸਿਵਲ ਹਸਪੀਟਲ ਕਪੂਰਥਲਾ ਵਿੱਚ ਜੇਰੇ ਇਲਾਜ ਨੇ।
ਅੱਛਾ ਜੀ।
ਉਹਨਾਂ ਦਾ ਆਰੋਪ ਆ ਕਿ ਉਹਨਾਂ ਨੂੰ ਤੁਸੀਂ, ਤੁਹਾਡੀ ਵਾਈਫ ਤੇ ਹੋਰ ਤੁਹਾਡੇ ਪਰਿਵਾਰਕ ਮੈਂਬਰਾਂ ਨੇ ਮਾਰਕੁੱਟ ਕੀਤੀ ਆ। ਕਿੰਨੀ ਕੁ ਸੱਚਾਈ ਆ?
ਨਹੀਂ, ਇਸ ਦੇ ਵਿੱਚ ਬਿਲਕੁਲ ਸੱਚਾਈ ਨਹੀਂ ਹੈ, ਸਰਾਸਰ ਇਹ ਝੂਠ ਹੈ। ਅਸੀਂ ਇਸ ਗੱਲ ਨੂੰ ਬਿਲਕੁਲ ਸਹਿਮਤ ਨਹੀਂ ਹਾਂ, ਕਿਉਂਕਿ ਕੱਲ ਦੋ ਵਾਰ ਪਹਿਲਾਂ ਅਸੀਂ ਸਾਰੇ ਡਾਕੂਮੈਂਟ ਡਿਪਟੀ ਸਾਹਿਬ ਨੂੰ ਵੀ ਦੇ ਆਏ ਹਾਂ, ਜੋ ਸਾਡੀ ਰਜਿਸਟਰਡ ਜਾਇਦਾਦ ਹੈ। ਡਿਪਟੀ ਸਾਹਿਬ ਦੇ ਆਫਿਸ ਵੀ ਦੇ ਕੇ ਆਏ ਹਾਂ, ਪੁਲਿਸ ਸਟੇਸ਼ਨ ਵੀ ਦੇ ਕੇ ਆਏ ਹਾਂ, ਪੁਲਿਸ ਸਟੇਸ਼ਨ ਬੁਲਾਇਆ ਵੀ ਗਿਆ, ਉੱਥੇ ਸਾਰੇ ਪੇਪਰਾਂ ਬਾਰੇ ਜਾਣਕਾਰੀ ਦਿੱਤੀ ਗਈ ਔਰ ਲਈ ਗਈ ਇਹਦੇ ਕੋਲੋਂ। ਇਹਦੇ ਕੋਲੋਂ ਇੱਕ ਵੀ ਪੇਪਰ ਸਾਡੀ ਜਾਇਦਾਦ ਦੇ ਨਹੀਂ ਮਿਲਿਆ ਔਰ ਝੂਠ ਝੂਠ ਹੀ ਬੋਲਦਾ ਚਲਾ ਜਾ ਰਿਹਾ ਕਿ ਨਹੀਂ, ਸਾਡਾ ਕੇਸ ਚੱਲਦਾ, ਜਦ ਕਿ ਕੇਸ ਵੀ ਮੈਂ ਹੀ ਕੀਤਾ ਹੋਇਆ ਔਰ ਮੈਂ ਇਹਨਾਂ ਦੇ ਜਿਹੜਾ ਮੰਦਰ ਵਾਲੀ ਜਗ੍ਹਾ ਉੱਥੇ ਕਬਜ਼ਾ ਕਰਨਾ ਚਾਹੁੰਦੇ ਆ ਉਸ ਬਾਰੇ ਆ, ਜਾਂ ਕਿ ਕਿਸੇ ਦੀ ਪਰਸਨਲ ਪ੍ਰਾਪਰਟੀ ਦਾ ਉਹਦੇ ਵਿੱਚ ਕੋਈ ਇਨਕਲੂਡਿੰਗ ਨਹੀਂ ਹੈ।
ਉਹਨਾਂ ਦਾ ਆਰੋਪ ਆ ਕਿ ਕੇਸ ਚੱਲਦੇ ਦੇ ਵਿੱਚ ਤੁਸੀਂ ਮੀਟਰ ਲਵਾਇਆ, ਜੋ ਕਿ ਗੈਰ ਕਾਨੂੰਨੀ ਆ।
ਕੇਸ ਜਿਹੜਾ ਭਾਈ ਚੱਲਦਾ, ਉਹ ਮੈਂ ਖੁਦ ਕੀਤਾ ਹੈ ਔਰ ਉਹਨਾਂ ਦੀ ਪ੍ਰਾਪਰਟੀ ਅਲੱਗ ਹੈ ਉਹ, ਔਰ ਜਿਸ ਜਗ੍ਹਾ ਦਾ ਕੇਸ ਚੱਲਦਾ ਉਹ ਅਲੱਗ ਹੈ, ਔਰ ਜਿੱਥੇ ਅਸੀਂ ਮੀਟਰ ਲਗਾਇਆ ਉਹ ਸਾਡੀ ਅਲੱਗ ਪ੍ਰਾਪਰਟੀ ਹੈ, ਰਜਿਸਟਰਡ ਵਾਲੀ ਪ੍ਰਾਪਰਟੀ ਹੈ।
ਉਸ ਜਗ੍ਹਾ ਦਾ ਕੇਸ ਤਾਂ ਨਹੀਂ ਚੱਲਦਾ?
ਬਿਲਕੁਲ ਨਹੀਂ, ਉਸ ਕੇਸ ਦਾ ਕੋਈ ਲੈਣਾ ਦੇਣਾ ਨਹੀਂ ਕੇਸ ਦੇ ਨਾਲ।
ਇੱਕ ਤੁਹਾਡੀ ਸੀਸੀਟੀਵੀ ਫੁਟੇਜ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਤੁਸੀਂ, ਤੁਹਾਡੀ ਵਾਈਫ ਤੇ ਬੱਚੇ ਜਿਹੜੇ ਆ ਇੱਕ ਸੜਕ ਤੇ ਖੜੇ ਆ। ਉਹਨਾਂ ਦਾ ਕਹਿਣਾ ਕਿ ਸਾਡੇ ਹਮਲਾ ਕਰਨ ਤੋਂ ਪਹਿਲਾਂ ਦੀ ਆ। ਇੱਕ ਤੁਸੀਂ ਵਿਹੜੇ 'ਚ ਘੁੰਮਦੇ ਪਏ ਉਹਨਾਂ ਦੇ ਘਰ ਦੇ, ਇਹਦੇ ਬਾਰੇ ਕਲੀਅਰ ਕਰੋ।
ਅਸੀਂ ਬਿਲਕੁਲ ਉਹਨਾਂ ਦੇ ਵਿਹੜੇ ਨਹੀਂ ਗਏ, ਨਾ ਕਿ ਉਹ, ਜਦ ਕਿ ਉੱਥੇ ਪੂਰਾ ਪ੍ਰਸ਼ਾਸਨ ਆਇਆ ਹੋਇਆ, ਬਿਜਲੀ ਬੋਰਡ ਦੇ ਮੁਲਾਜ਼ਮ ਨੇ, ਫਿਰ ਬਾਅਦ ਵਿੱਚ ਪੀਸੀਆਰ ਆਈ ਹੈ, ਉੱਥੇ ਸਾਰੇ ਉੱਥੇ ਬੈਠੇ ਨੇ। ਕੋਈ ਕਿਸੇ ਦੇ ਘਰ ਨਹੀਂ ਗਿਆ, ਕੋਈ ਕਿਸੇ ਨੇ ਕਿਸੇ ਤੇ ਹਮਲਾ ਨਹੀਂ ਕੀਤਾ।
ਪਰ ਜਿਹੜੀ ਜਗ੍ਹਾ ਤੇ ਘੁੰਮਦੇ ਪਏ ਉਹ ਕਿਹੜੀ
ਉਹ ਜਿਸ ਜਗ੍ਹਾ ਦੇ ਵਿੱਚ ਅਸੀਂ ਘੁੰਮਦੇ ਪਏ, ਉਹ ਬਾਬੇ ਮੰਦਿਰ ਦੀ ਆ, ਸਾਡੇ ਗ੍ਰੈਂਡਫਾਦਰ ਦੀ ਜਗ੍ਹਾ ਹੈ ਉਹ।
ਅੱਛਾ ਜੀ।
ਬਾਬੇ ਦੀ ਜਗ੍ਹਾ ਹੈ ਸਾਡੇ ਦੀ। ਉੱਥੇ ਸਾਡੀ ਇਹ ਜਿਹੜੀ ਪੌੜੀ ਅਸੀਂ ਰੈਂਟ ਤੇ ਲੈ ਕੇ ਆਏ ਸੀਗੇ, ਜਿਹੜੀ ਕਿ ਬਿਜਲੀ ਕਨੈਕਸ਼ਨ ਦੇਣ ਲਈ, ਉਹ ਵੀ ਚੋਰੀ ਕਰਕੇ ਮੰਦਿਰ ਵਾਲੀ ਜਗ੍ਹਾ ਦੇ ਵਿੱਚ ਇਹਨਾਂ ਨੇ ਜਾ ਕੇ ਲਾ ਕੇ ਲੌਕ ਲਗਾ ਲਿਆ।
ਜਸਵਿੰਦਰ ਕੌਰ ਦੀ ਜਿਹੜੀ ਬੇਟੀ ਮਨਜੀਤ ਕੌਰ ਦਾ ਆਰੋਪ ਆ ਕਿ ਜਦੋਂ ਤੁਸੀਂ ਮਾਂ ਨਾਲ ਝਗੜਾ ਹੋਇਆ ਵਾ, ਉਸ ਤੋਂ ਬਾਅਦ ਜਦੋਂ ਬਚਾਉਣ ਗਏ ਤੁਸੀਂ ਉਹਦੇ ਯਾਨੀ ਕਿ ਹੱਥੀਂ ਪਏ, ਸਾਰੇ ਪਰਿਵਾਰ ਗਲ ਪਏ ਉਹਦੇ, ਉਹਨੂੰ ਬਾਹਰ ਕੁੱਟਿਆ।
ਸਰ, ਜਦ ਕਿ ਉਹਨਾਂ ਨੇ ਹਮਲਾ ਕੀਤਾ ਹੈ, ਬਟ ਫਿਰ ਵੀ ਉਹਨਾਂ ਨੇ ਇਹੋ ਜਿਹਾ ਕੋਈ ਘਿਨਾਉਣਾ ਹਮਲਾ ਨਹੀਂ ਕੀਤਾ। ਗਾਲੀ ਗਲੋਚ ਬਹੁਤ ਕੀਤੀ ਹੈ, ਜਾਤ ਬਰਾਦਰੀ ਜਾਂ ਜਿਹੜਾ ਕਹਿੰਦੇ ਆ ਕਿ ਅਸੀਂ ਉਹਨਾਂ ਨੂੰ ਕੁਝ ਕਿਹਾ ਨਹੀਂ, ਬਿਲਕੁਲ ਨਹੀਂ। ਸਾਡੀ ਇੱਕੋ ਹੀ ਜਾਤ ਆ, ਇੱਕੋ ਹੀ ਬਰਾਦਰੀ ਆ, ਵਿੱਚੋਂ ਹੀ ਰਿਲੇਸ਼ਨ ਆ, ਗਵਾਂਢ ਹੈ।
ਤੇ ਬਿਜਲੀ ਬੋਰਡ ਵਾਲਿਆਂ ਨਾਲ ਕੀ ਝਗੜਾ ਸੀ ਇਹਨਾਂ ਦਾ?
ਬਿਜਲੀ ਬੋਰਡ ਵਾਲਿਆਂ ਨੇ ਇਹਨਾਂ ਨੂੰ ਬਹੁਤ ਵਧੀਕੀ ਕੀਤੀ ਆ। ਉਹਨਾਂ ਨੂੰ ਈਵਨ ਪੌੜੀ ਤੋਂ ਵੀ ਥੱਲੇ ਸਿੱਟਿਆ ਗਿਆ, ਪੌੜੀ ਥੱਲੇ ਖਿੱਚੀ ਗਈ ਆ, ਕੰਮ ਕਰਦਿਆਂ ਨੂੰ ਰੋਕਿਆ ਗਿਆ ਆ, ਉਹਨਾਂ ਦੇ ਨਾਲ ਗਾਲੀ ਗਲੋਚ ਕੀਤੀ ਗਈ ਆ। ਔਰ
ਜਿਹੜਾ ਬਿਜਲੀ ਬੋਰਡ ਵਾਲੇ ਮੁਲਾਜ਼ਮਾਂ ਤੇ ਇਹਨਾਂ ਦੇ ਨਾਲ ਜਦੋਂ ਲੜਾਈ ਹੋਈ, ਕੋਈ ਜਾਤੀ ਸੂਚਕ ਸ਼ਬਦ ਬੋਲੇ ਉਹਨਾਂ ਨੇ?
ਨਹੀਂ, ਬਿਲਕੁਲ ਨਹੀਂ। ਉਹਨਾਂ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਗਲਤ ਸ਼ਬਦ ਨਹੀਂ ਯੂਜ਼ ਕੀਤਾ। ਉਹਨਾਂ ਨੇ ਬੜੀ ਰਿਸਪੈਕਟਫੁਲੀ ਗੱਲ ਕੀਤੀ ਹੈ, ਜਦ ਕਿ ਇਹਨਾਂ ਨੇ ਤੂੰ ਤੂੰ ਕਹਿ ਕੇ ਜਾਂ ਬਹੁਤ ਅਨਆਫੀਸ਼ੀਅਲੀ ਤਰੀਕੇ ਦੇ ਨਾਲ ਉਹਨਾਂ ਨਾਲ ਬਿਹੇਵ ਕੀਤਾ।
ਇਹਨਾਂ ਦੇ ਮੁੰਡੇ ਵੱਲੋਂ ਹਮਲਾ ਹੋਇਆ ਸੀ ਕੋਈ ਬਿਜਲੀ ਬੋਰਡ ਦੇ ਮੁਲਾਜ਼ਮਾਂ ਤੇ?
ਬਿਲਕੁਲ, ਇਹਨਾਂ ਦੇ ਦੋਨਾਂ ਮੁੰਡਿਆਂ ਵੱਲੋਂ ਹਮਲਾ ਵੀ ਕੀਤਾ ਗਿਆ ਔਰ ਉਹਨਾਂ ਨਾਲ ਗਾਲੀ ਗਲੋਚ ਔਰ ਮਾਰਾਮਾਰੀ ਵੀ ਤੱਕ ਵੀ ਕੀਤਾ ਔਰ ਈਵਨ ਪੌੜੀ ਖਿੱਚੀ ਗਈ ਥੱਲੇ, ਉੱਤੋਂ ਉਹਨੂੰ ਸਿੱਟਿਆ ਗਿਆ ਥੱਲੇ।
ਸਰ, ਤੁਸੀਂ ਕਹਿੰਦੇ ਹੋ ਕਿ ਮੈਂ ਪਰਸਨਲ ਪ੍ਰਾਪਰਟੀ 'ਚ ਨਹੀਂ ਗਿਆ, ਮੰਦਰ ਦੀ ਪ੍ਰਾਪਰਟੀ ਸੀਗੀ, ਮੰਦਰ ਦੀ ਜਗ੍ਹਾ ਸੀਗੀ, ਪਰ ਇਹ ਬਾਬੇ ਦੀ ਸਾਡੇ ਜਗ੍ਹਾ ਹੈਗੀ ਆ, ਫਿਰ ਘੁੰਮਣ ਮਿਲਾ ਕੇ ਇਹਨੂੰ ਪਰਸਨਲੀ ਕਿਹਾ ਜਾ ਸਕਦਾ?
ਨਹੀਂ ਨਹੀਂ, ਬਿਲਕੁਲ ਨਹੀਂ। ਉਹ ਪਰਸਨਲ ਕੁਝ ਵੀ ਨਹੀਂ ਉਹਦੇ ਵਿੱਚ। ਉਹ ਜਗ੍ਹਾ ਤੇ, ਬਾਬੇ ਦੀ ਜਗ੍ਹਾ ਤੇ ਕੋਈ ਵੀ ਜਾ ਸਕਦਾ, ਆ ਸਕਦਾ, ਉਹ ਕਿਸੇ ਦੀ ਪਰਸਨਲ ਨਹੀਂ ਹੈ।
ਅੱਛਾ ਜੀ।
ਜੀ ਹਾਂ, ਉੱਥੇ ਮੱਥਾ ਟੇਕ ਸਕਦਾ, ਜਾ ਸਕਦਾ। ਅਸੀਂ ਉਸ ਜਗ੍ਹਾ ਦੇ ਵਿੱਚ ਘੁੰਮਦੇ ਪਏ ਹਾਂ, ਕੋਈ ਇਹੋ ਜਿਹੀ ਉਹਨਾਂ ਦੀ ਪਰਸਨਲ ਪ੍ਰਾਪਰਟੀ ਨਹੀਂ, ਨਾ ਉਹਨਾਂ ਦਾ ਕੋਈ ਉਹ ਘਰ ਆ।
ਯਾਨੀ ਪੀਰ ਬਾਬੇ ਦੀ ਜਗ੍ਹਾ ਪੀਰ ਬਾਬੇ ਦੀ।
ਪੀਰ ਬਾਬੇ ਦੀ ਜਗ੍ਹਾ, ਸਾਡੇ ਗ੍ਰੈਂਡਫਾਦਰ।
ਜਿਹੜਾ ਉਸ ਉਹਨਾਂ ਦੇ ਬੇਟੇ ਤੇ ਹਮਲਾ, ਆਪਣਾ FIR ਦਰਜ ਹੋਈ ਆ, ਉਹ ਕਿਹਦੇ ਵੱਲੋਂ ਦਰਜ ਹੋਈ ਆ?
ਉਹ ਦੇਖੋ ਜੀ, ਇਹਨਾਂ ਨੇ ਪੁਲਿਸ ਨਾਲ ਆਪਣੇ, ਸੌਰੀ, ਪੁਲਿਸ ਦੀ ਹਾਜ਼ਰੀ ਵੀ ਸੀਗੀ, PCR ਵੀ ਬੈਠੇ ਸੀਗਾ, ਬਟ ਉਹ ਬਾਅਦ ਵਿੱਚ ਆਏ ਆ। ਪਰ ਜਿਹੜਾ ਹਮਲਾ ਇਹਨਾਂ ਨੇ ਬਿਜਲੀ ਬੋਰਡ ਦੇ ਮੁਲਾਜ਼ਮਾਂ ਦੇ ਉੱਤੇ ਕੀਤਾ, ਉਹਨਾਂ ਨੇ ਇਹਨਾਂ ਦੇ ਉੱਤੇ ਲੀਗਲ ਕਾਰਵਾਈ ਕਰਵਾਈ ਹੈ ਔਰ ਕੀਤੀ ਹੈ।
ਇੱਕ ਹੋਰ ਆਰੋਪ ਲਗਾ ਰਹੇ ਸੀ ਕਿ ਉਹਨਾਂ ਦੀ ਜਿਹੜੀ ਵੀਡੀਓ, CCTV footage ਸਾਰੀਆਂ ਪੁਲਿਸ ਵਾਲੇ ਜਾਂ ਕੁਝ ਹੋਰ ਬੰਦਿਆਂ ਨੂੰ ਪਛਾਤੇ, ਉਹ ਤੋੜ ਕੇ ਲੈ ਗਏ ਸਾਰੀਆਂ, ਉਹਨਾਂ ਨੇ ਖੁਰਦ-ਬੁਰਦ ਕਰਤੀਆਂ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ ਉੱਥੇ, ਕੋਈ ਵੀ ਇਹੋ ਜਿਹਾ ਸਬੂਤ ਨਹੀਂ ਮਿਲੇਗਾ। ਬਾਕੀ ਇਹਨਾਂ ਨੇ ਖੁਦ ਤੋੜ ਲਏ ਹੋਣਗੇ ਤਾਂ ਕਿਸੇ ਕਹਿ ਨਹੀਂ ਸਕਦੇ। ਬਾਕੀ ਇਹੋ ਜਿਹੀ ਕੋਈ ਹਰਕਤ ਨਹੀਂ ਹੋਈ।
ਕਾਰਨ ਕੀ ਹੈ, ਕੀ ਕਲੇਸ਼ ਦੀ ਜੜ ਹੈਗੀ ਹੈ?
ਕਲੇਸ਼ ਦੀ ਜੜ ਇਹ ਹੈ ਜੀ, ਅਸੀਂ ਸਾਰੇ ਸਾਡੇ ਕੋਲ ਡਾਕੂਮੈਂਟ ਆ, ਸਾਡੀ ਆਟਾ ਚੱਕੀ 2002 ਤੋਂ ਲੈ ਕੇ ਰੱਖੀ ਹੋਈ ਆ, ਅਸੀਂ ਚਲਾਉਂਦੇ ਵੀ ਰਹੇ ਆ। ਫਿਰ ਥੋੜੀ ਸਾਡੀ ਆਪਣੀ ਘਰੇਲੂ ਪ੍ਰੋਬਲਮ ਦੇ ਹੋਣ ਨਾਲ ਅਸੀਂ ਬੰਦ ਕਰ ਦਿੱਤੀ ਸੀ, ਕਿਉਂਕਿ ਮੈਂ ਬਾਹਰ ਰਹਿੰਦਾ ਸੀ, ਬੇਟਾ ਸੀ, ਐਜੂਕੇਸ਼ਨ ਹੋਣ ਤੋਂ ਬਾਅਦ ਉਹ ਵੀ ਬਾਹਰ ਚਲਾ ਗਿਆ, ਸਾਨੂੰ ਬੰਦ ਕਰਨੀ ਪਈ ਚੱਕੀ। ਔਰ ਛੋਟਾ ਬੱਚਾ ਪੜ੍ਹਦਾ ਸੀ ਤੇ ਬਟ ਉਸ ਪ੍ਰਾਪਰਟੀ ਨੂੰ ਇਹ ਪਤਾ ਨਹੀਂ ਕੀ ਆਪਣਾ ਆਪਣਾ ਕਹੀ ਜਾਂਦੇ ਆ, ਬਿਨਾਂ ਸਬੂਤਾਂ ਦੇ, ਬਿਨਾਂ ਕਾਗਜ਼ਾਂ ਦੇ ਆਧਾਰ ਤੇ, ਬਿਨਾਂ ਐਵੀਡੈਂਸ ਤੋਂ।
ਜੀ ਜੀ।
ਕੋਈ ਇਹਨਾਂ ਨੂੰ ਸ਼ੰਕਾ, ਅਸੀਂ ਇਹਨਾਂ ਨੂੰ ਆਪਣੀ ਰਜਿਸਟਰੀ ਦਿੱਤੀ, ਰਜਿਸਟਰੀ ਦੀ ਕਾਪੀ ਦਿੱਤੀ, ਇੰਤਕਾਲ ਦੀ ਕਾਪੀ ਦਿੱਤੀ ਆ, ਜਾਓ ਜਾ ਕੇ ਇਨਕੁਆਇਰੀ ਕਰ ਲਓ, ਜਾ ਕੇ ਪਤਾ ਕਰ ਲਓ, ਪੁੱਛ ਲਓ, ਬਟ ਸਾਡੀ ਰਜਿਸਟਰੀ ਨੂੰ ਹੀ ਆਪਣੀ ਦੱਸੀ ਜਾਂਦੇ ਆ ਇਹ।
ਹੁਣ ਤੁਹਾਡੀ ਪ੍ਰਸ਼ਾਸਨ ਤੋਂ, ਸਰਕਾਰ ਤੋਂ ਕੀ ਮੰਗ ਆ?
ਸਰਕਾਰ ਤੋਂ ਸਾਡੀ ਇਹੀ ਮੰਗ ਹੈ ਕਿ ਜਿਨ੍ਹਾਂ ਨੇ ਇਹਨਾਂ ਨੇ ਜਿੰਨਾ ਵੀ ਇਹਨਾਂ ਨੇ ਮੁਲਾਜ਼ਮਾਂ ਦੇ ਨਾਲ ਧੱਕਾ ਕੀਤਾ ਹੈ, ਪੁਲਿਸ ਬਾਅਦ ਵਿੱਚ ਆਈ ਆ, ਉਹਨਾਂ ਨੇ ਵੀ ਦੇਖਿਆ ਕਿ ਉਹਨਾਂ ਨੂੰ ਜੋ ਬਣਦੀ ਕਾਰਵਾਈ ਉਹ ਕਰਨਗੇ ਔਰ ਲੈ ਕੇ ਗਏ ਆ ਉਹਨੂੰ ਨਾਲ, ਕਿਉਂਕਿ ਮੁਲਾਜ਼ਮਾਂ ਦੇ ਨਾਲ ਇਹਨਾਂ ਨੇ ਬਹੁਤ ਜ਼ਿਆਦਾ ਧੱਕਾ ਕੀਤਾ ਤੇ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਬਣਦੀ ਕਾਰਵਾਈ ਕੀਤੀ ਜਾਵੇ।
ਇੱਕ NRI ਨਾਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ NRI ਨਾਤੇ ਇਹ ਕਹਿਣਾ ਚਾਹੁੰਦਾ ਕਿ ਜਦ ਕਿ ਦੇਖੋ ਗਵਰਨਮੈਂਟ ਵੀ ਕਹਿ ਰਹੀ ਹੈ ਕਿ NRI ਦੀ ਪ੍ਰਾਪਰਟੀ ਆ, ਉਹ ਕੋਈ ਵੀ ਉਹਦੇ ਤੇ ਕੋਈ ਵੀ ਹਮਲਾ ਨਹੀਂ ਕਰ ਸਕਦਾ, ਕੋਈ ਵੀ ਕਬਜ਼ਾ ਨਹੀਂ ਕਰ ਸਕਦਾ, ਕੋਈ ਵੀ ਉਹਨਾਂ ਨੂੰ ਹਰਾਸਮੈਂਟ ਨਹੀਂ ਕਰ ਸਕਦਾ, ਜਦ ਕਿ ਇਹ ਆਦਮੀ ਹਰ ਜਗ੍ਹਾ ਸਾਨੂੰ ਹਰਾਸਮੈਂਟ ਕਰ ਰਿਹਾ, ਇੱਕ ਪ੍ਰਧਾਨ ਹੋਣ ਦੇ ਨਾਤੇ, ਜਿਆਦੀ ਜਾਣ ਪਹਿਚਾਨ ਹੋਣ ਦੇ ਨਾਤੇ ਸਾਨੂੰ ਬੜਾ ਪਰੇਸ਼ਾਨ ਕਰ ਰਿਹਾ ਬਿਨਾਂ ਪੇਪਰਾਂ ਦੇ ਆਧਾਰ ਤੋਂ।